ਸਤਿ ਸ੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਤੇ ਅੱਜ ਦੀ ਵੀਡੀਓ ਦੇ ਲਈ ਆਪਾਂ ਲੈ ਕੇ ਪਹੁੰਚ ਚੁੱਕੇ ਹਾਂ ਤੁਹਾਨੂੰ ਮਿੱਤਰੋ ਪਿੰਡ ਜ਼ਿਲ੍ਹੇ ਫਰੀਦਕੋਟ ਦੇ ਸੁੱਖਣ ਵਾਲੇ ਦੇ ਵਿੱਚ। ਸੁੱਖਣ ਵਾਲਾ ਪਿੰਡ ਉਹ ਪਿੰਡ ਆ ਜਿਹੜਾ ਥੋੜੇ ਕੁ ਦਿਨ ਪਹਿਲਾਂ ਮਿੱਤਰੋ ਜਿੱਥੇ ਇੱਕ ਪਰ ਜੇ ਆਪਾਂ ਘਰੇਲੂ ਪਰਿਵਾਰ ਦੇ ਘਰੇ ਆ, ਬਾਈ ਉਹਨਾਂ ਦੇ ਕੋਲੇ ਇੱਕ ਸੂਈ ਸਵਾਈ ਝੋਟੀ ਵਿਕਾਊ ਆ, ਤਿਆਰ ਦੁੱਧ ਵਾਲੀ ਆ, ਕੰਡੇ ਜੋਕਦੀ ਆ, ਸ਼ਾਮਾਂ ਹੱਥੀ ਕਹਿਣ ਨਾ ਲੇਵਾ ਜਿਹੜਾ ਕਰਮ ਵਾਲੀ ਫਸਾ ਲੈਂਦੀ ਆ ਪੱਟਾਂ ਦੇ ਵਿੱਚ। ਮਗਰ ਬੱਚਾ ਕੀ ਆ, ਸਾਰੀ ਗੱਲਬਾਤ ਕਰ ਲੈਂਦੇ ਆ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਆ ਮਹਾਰਾਜ ਜੀ?
ਸਤਿ ਸ੍ਰੀ ਅਕਾਲ ਜੀ। ਬਹੁਤ ਵਧੀਆ ਜੀ।
ਸਿਹਤਾਂ ਦੇ ਪਰਿਵਾਰ ਠੀਕ ਠਾਕ ਹੈ ਜੀ?
ਹਾਂਜੀ ਹਾਂਜੀ ਵਧੀਆ।
ਚਲੋ ਸ਼ੁਕਰ ਆ ਰੱਬ ਦਾ ਜੀ। ਅੱਛਾ, ਪਿੰਡ ਆ ਗਿਆ ਆਪਣਾ ਸੁੱਖਣ ਵਾਲਾ ਹਨਾ ਜੀ, ਤੇ ਡੋਕ ਵਾਲੇ ਅੱਡੇ ਤੇ ਆ ਗਿਆ ਆਪਣਾ ਘਰ ਨੈਸ਼ਨਲ ਡੈਰੀ ਦੇ ਸਾਹਮਣੇ।
ਹਾਂਜੀ। ਡੋਕ ਵਾਲੇ ਅੱਡੇ ਤੇ ਨੈਸਲੇ ਡੇਅਰੀ ਦੇ ਸਾਹਮਣੇ।
ਨਾਮ ਕੀ ਦੱਸ ਦਈਏ ਬਾਈ?
ਸੁਖਮੰਦਰ ਸਿੰਘ।
ਸੁਖਮੰਦਰ ਸਿੰਘ। ਸੁਖਮੰਦਰ ਬਾਈ, ਫਿਰ ਘਟਨਾ ਬਹੁਤ ਮਾੜੀ ਵਾਪਰ ਗਈ ਪਿੰਡ ਵਿੱਚ ਹਨਾ, ਬਹੁਤ ਮਾੜਾ ਕੰਮ ਹੋਇਆ ਬਾਈ।
ਹਾਂਜੀ ਹਾਂਜੀ, ਬਹੁਤ ਬਹੁਤ ਮਾੜਾ ਕੰਮ ਹੋਇਆ ਜੀ।
ਅੱਛਾ ਯਾਰ, ਭਲੇ ਮਾਨਸ ਸੀ ਬੰਦੇ ਜਮਾਂ ਹੀ ਬਾਈ ਯਾ ਯਾਰ।
ਬਹੁਤ ਜ਼ਿਆਦਾ ਜੀ।
ਤੇ ਫਿਰ ਬਾਈ ਹੁਣ ਘਰ ਦੇ ਵਿੱਚ ਕੌਣ ਕੌਣ ਰਹਿ ਗਿਆ ਉਹਨਾਂ ਦੇ?
ਮੰਮੀ ਡੈਡੀ ਆ ਉਹਦੇ।
ਅੱਛਾ, ਉਹ ਇੱਥੇ ਰਹਿ ਗਏ ਵਿਚਾਰੇ।
ਹਾਂ ਹਾਂ।
ਭੈਣਾਂ ਹੈਗੀਆਂ ਵੈਸੇ ਬਾਹਰ ਆ ਹਨਾ?
ਹਾਂਜੀ ਹਾਂਜੀ।
ਹੂੰ, ਬਹੁਤ ਬਾਈ ਮੰਦਭਾਗੀ ਘਟਨਾ ਸੀ ਉਹ ਤਾਂ ਯਾਰ। ਅੱਛਾ ਤੇ ਬਾਈ ਫਿਰ ਇੱਕ ਗੱਲ ਦੱਸੀ ਮੈਨੂੰ, ਜਿਹੜੀ ਆਪਾਂ ਝੋਟੀ ਵੇਚਣੀ ਹੈ ਇਹ ਕਿੰਨਵਾਂ ਸੂਆ ਸੂਈ ਆ?
ਇਹ ਦੂਜਾ ਸੂਆ ਸੂਈ ਵੀਰੇ।
ਦੂਜਾ ਸੂਆ ਸੂਈ ਆ। ਕਿੰਨੇ ਦਿਨ ਹੋ ਗਏ ਬਾਈ ਅੱਜ ਸੂਈ ਨੂੰ?
ਹਾਂਜੀ। ਅੱਜ ਹਫਤਾ ਹੋ ਗਿਆ ਵੀਰੇ। ਹਾਂ, ਸੱਤ ਕੁ ਦਿਨ ਹੋ ਗਏ।
ਹਫਤਾ ਹੋ ਗਿਆ ਸੂਈ ਨੂੰ। ਕਿੰਨੇ ਦੁੱਧ ਤੇ ਚੱਲਦੀ ਪਈ ਬਾਈ ਹੁਣ?
ਹੁਣ ਗਿਆਰਾਂ ਬਾਰਾਂ ਕਿੱਲੋ ਹੈਗਾ ਜੀ।
ਗਿਆਰਾਂ ਬਾਰਾਂ ਕਿਲੋ ਹੈਗਾ। ਝੋਟੀ ਦੁੱਧ ਤੇਰਾਂ ਚੌਦਾਂ ਕਿਲੋ ਦੇ ਜੂਗੀ ਹਨਾ ਬਾਈ?
ਆਰਾਮ ਨਾਲ ਹੀ ਦੇ ਜੂਗੀ।
ਹੂੰ, ਬੱਚਾ ਮਗਰ ਕੱਟਾ ਕਿ ਕੱਟੀ ਜੀ?
ਕੱਟਾ ਜੀ।
ਕੱਟਾ ਮਗਰ ਆ ਗਿਆ। ਕੋਈ ਟੀਕੇ ਟੂਕੇ ਦਾ ਪਤਾ ਕੱਟੇ ਵਾਲੇ ਦਾ ਕਿ ਨਹੀਂ ਆਪਾਂ ਨੂੰ?
ਨਹੀਂ ਵੀਰੇ, ਸਾਹਣ ਤੋਂ ਬਣੀ ਸੀ, ਐਵੇਂ ਝੂਠ ਨਹੀਂ ਮਾਰਨਾ।
ਠੀਕ ਹੈ ਜੀ, ਠੀਕ ਹੈ। ਅੱਛਾ, ਇਹਦਾ ਕੀ ਰੇਟ ਰੱਖਾਂਗੇ ਜੀ ਆਪਾਂ?
ਇਹਦਾ ਹੀ ਫੋਨ ਤੇ ਕਰ ਲਾਂਗੇ।
ਫੋਨ ਤੇ ਜਾਇਜ਼ ਹੀ ਹੋਊਗਾ ਵੈਸੇ।
ਹਾਂਜੀ, ਜਮਾਂ ਜਾਇਜ਼।
ਅਗਲੀਆਂ ਦੋ ਪਹਿਲਾਂ ਵਾਲੀਆਂ ਵਿਕ ਗਈਆਂ ਸੀ ਵਧੀਆ।
ਹਾਂਜੀ ਹਾਂਜੀ, ਬਹੁਤ ਵਧੀਆ।
ਠੀਕ ਹੈ ਜੀ, ਠੀਕ ਹੈ। ਨੰਬਰ ਆਪਾਂ ਕਿਹੜੇ ਤੇ ਗੱਲ ਕਰੀਏ ਜੀ?
ਅਠਾਨਵੇਂ ਇੱਕ ਬਵੰਜਾ ਜ਼ੀਰੋ ਤੇਤੀ ਪੈਂਹਠ।
ਜੀ ਇੱਕ ਵਾਰੀ ਹੋਰ ਬੋਲ ਦਈਏ ਜੀ।
ਅਠਾਨਵੇਂ ਇੱਕ ਬਵੰਜਾ ਜ਼ੀਰੋ ਤੇਤੀ ਪੈਂਹਠ।
ਜੀ ਠੀਕ ਹੈ ਬਈ। ਲੈ ਤੋਰ ਦੀ ਬਈ, ਹੁਣ ਕੱਢ ਦੀ ਬਾਹਰ ਨੂੰ ਮਾੜਾ ਜਿਹਾ।
ਤੋਰ ਦੇ।
ਲੈ ਵੀ ਮਿੱਤਰੋ, ਦੂਜਾ ਸੂਆ ਸੂਈ ਆ ਕਰਮਾਂ ਵਾਲੀ, ਕੱਟਾ ਮਗਰਾ, ਹਫਤੇ ਦੀ ਸੂਈ ਆ, ਗਿਆਰਾਂ ਬਾਰਾਂ ਕਿਲੋ ਦੁੱਧ ਤਿਆਰ ਆ, ਕੰਡੇ ਤੇ ਜੋਕਦੀ ਆ। ਤੁਸੀਂ ਗਿਆਰਾਂ ਮੰਨ ਕੇ ਲੈ ਲਿਓ, ਤੁਸੀਂ ਬਾਰਾਂ ਮੰਨ ਕੇ ਲੈ ਲਿਓ, ਬਸ ਗਿਆਰਾਂ ਦੇ ਆਸੇ-ਪਾਸੇ ਦੁੱਧ ਠੰਡਾ ਤਿਆਰ ਆ। ਹਜੇ ਹਫਤਾ ਹੀ ਹੋਇਆ ਸੂਈ ਨੂੰ। ਲੇਵਾ ਲੂਵਾ ਲੇਵੇ ਤੇ ਨਾੜਾ ਨੂੜਾ ਮੰਨ ਲਾ ਬਹਿ ਬਰੀਕ ਬਹੁਤ ਆ ਵੀਰੇ। ਦੁੱਧ ਵਾਲੀ ਮੈਂ ਆ ਬਾਈ, ਜਿਹੜੇ ਭਰਾ ਨੇ ਸਮਝਣੀ ਉਹ ਸਮਝ ਜਾਣੀ ਹੈ, ਜਿਹਨੇ ਨਹੀਂ ਲੈਣੀ ਉਹਨੇ ਮੇਰੇ ਵਾਂਗੂ ਗੱਲਾਂ ਹੀ ਕਰਨੀਆਂ, ਮਹਿੰਗੀ ਆ, ਇਹਦਾ ਰੇਟ ਆ ਜੋ ਆ। ਤੇ ਬਾਈ ਜਿੰਨੇ ਲੈਣੀ ਹੁੰਦੀ ਆ ਚੀਜ਼ ਉਹ ਨਹੀਂ ਵੇਖਦਾ ਜਿਹੜਾ ਭਾਲ ਦੇ ਵਿੱਚ ਹੁੰਦਾ, ਤੇ ਜਿੰਨੇ ਨਹੀਂ ਲੈਣੀ ਉਹਨੇ ਬਾਈ ਬਹੁਤ ਕੁਝ ਕਹਿਣਾ ਹੁੰਦਾ ਵੀਰੇ, ਤੁਸੀਂ ਆਪ ਹੀ ਸਿਆਣੇ ਆ। ਬਾਕੀ ਮੈਂ ਬਣਦੀ ਤਣਦੀ ਆ, ਮੂੰਹ ਮੱਥੇ ਲੱਗਦੀ ਆ, ਸੋਹਣੀ ਸੁਨੱਖੀ ਝੋਟੀ ਆ ਕਰਮਾਂ ਵਾਲੀ। ਜਿਹੜੇ ਭਰਾ ਨੂੰ ਬਾਈ ਘਰੇ ਰੱਖਣ ਨੂੰ ਚਾਹੀਦੀ ਆ, ਘਰੇਲੂ ਚਾਹੀਦੀ ਆ, ਘਰੇ ਦੁੱਧ ਪੀਣ ਨੂੰ ਚਾਹੀਦੀ ਆ, ਉਹ ਝੋਟੀ ਵੱਲੇ ਜ਼ਰੂਰ ਗੌਰ ਨਾਲ ਵੇਖਿਆ ਜੇ ਆ ਕੇ, ਕਿਉਂਕਿ ਬਾਈ ਝੋਟੀ ਦੀ ਬਰੀਕੀ ਸਾਰੀ ਚੰਗੀ ਆ, ਆਰਡਰ ਬਹੁਤ ਖੁੱਲਾ ਡੁੱਲਾ। ਲੈ ਵੀ ਦੀਪ ਲੇਵੇ ਤੇ ਲਾਈ ਮਾੜਾ ਜਿਹਾ ਲੇਵਾ, ਲੇਵਾ ਚੌੜਾ ਬਹੁਤ ਆ ਝੋਟੀ ਦਾ ਬਾਈ। ਪਿੱਛੋਂ ਜਦੋਂ ਲੱਤਾਂ ਖੋਲਦੀ ਆ ਨਾ, ਉਦੋਂ ਤੁਸੀਂ ਲੇਵੇ ਦੀ ਚੌੜਾਈ ਵੇਖਿਓ, ਵੇਖੋ ਹੁਣ ਆਹ ਵੇਖੋ ਬਾਈ, ਆਹ ਚੀਜ਼ ਹੁੰਦੀ ਹੈ ਦੁੱਧ ਵਾਲੀ ਮਹਿੰ ਦੀ। ਅੱਛਾ, ਨੰਬਰ ਸਕਰੀਨ ਤੇ ਆ। ਪਿੰਡ ਹੈਗਾ ਜਿਹੜਾ ਸੁੱਖਣ ਵਾਲਾ, ਜ਼ਿਲ੍ਹਾ ਫਰੀਦਕੋਟ ਆ, ਡੋਕ ਵਾਲਾ ਅੱਡਾ ਤੇ ਨੈਸ਼ਨਲ ਡੇਅਰੀ ਦੇ ਸਾਹਮਣੇ ਬਿਲਕੁਲ ਬਾਈ ਦਾ ਰਹਿਣ ਵਸੇਰਾ। ਜਾਣਕਾਰੀ ਲਈ ਨੰਬਰ ਸਕਰੀਨ ਤੇ ਆ। ਵੀਡੀਓ ਦੇਖਣ ਲਈ ਸਾਰੇ ਭਰਾਵਾਂ ਦਾ ਦਿਲੋਂ ਧੰਨਵਾਦ।